ਇੱਕ ਨਾ ਮੁੰਡਾ ਸੀ।
ਹਾਂਜੀ।
ਤੇ ਉਹਦਾ ਨਾ ਪਿਓ ਮਰ ਗਿਆ। ਪਿਓ ਮਰ ਗਿਆ ਤੇ ਉਹਦੀ ਮਾਂ ਨੇ ਨਾ ਬੜੇ ਲੋਕਾਂ ਦੇ ਭਾਂਡੇ ਮਾਂਜ, ਲੀੜੇ ਧੋ, ਝਾੜੂ ਪੋਚੇ ਕਰ, ਬੜੀਆਂ ਹੀ ਔਖਾਂ ਦੇ ਨਾਲ ਨਾ ਉਹ ਪਾਲ ਲਿਆ। ਪਾਲ ਕੇ ਗੱਭਰੂ ਕਰ ਲਿਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸਮਾਂ ਆਇਆ ਤੇ ਮਾਂ ਨੇ ਵਿਆਹ ਲਿਆ। ਵਿਆਹ ਲਿਆ। ਮਾਵਾਂ ਨੂੰ ਪੁੱਤਾਂ ਤੋਂ ਬੜੀਆਂ ਹੀ ਆਸਾਂ ਹੁੰਦੀਆਂ ਕਿ ਮੇਰਾ ਪੁੱਤ ਵੱਡਾ ਹੋ ਕੇ ਮੇਰੀ ਕਦਰ ਕਰੂ, ਮੈਨੂੰ ਰੋਟੀ ਪਾਣੀ ਦੇਊ, ਮੈਨੂੰ ਚੰਗਾ ਸਮਝੂ, ਮੈਨੂੰ ਆਪਦੇ ਗਲ ਨਾਲ ਲਾਊ, ਮੇਰੇ ਦੁੱਖ ਪੁੱਛੂ, ਕੁਛ ਆਪਦੇ ਦੱਸੂ। ਤੇ ਚਲੋ ਜਦੋਂ ਵਿਆਹ ਲਿਆ ਨਾ, ਵੱਡਾ ਹੋਇਆ, ਵਿਆਹ ਲਿਆ, ਤੇ ਇੱਕ ਦਿਨ ਉਹਦੀ ਘਰ ਵਾਲੀ ਤੇ ਦੋਨੇ ਜੀ ਲੜ ਪਏ। ਲੜ ਪਏ ਤੇ ਲੜ ਪਏ ਉਹ ਆਪਦੀ ਮਾਂ ਪਿੱਛੇ। ਉਹਦੀ ਘਰ ਵਾਲੀ ਕਹਿੰਦੀ ਨਾ ਵੀ ਤੇਰੀ ਮਾਂ ਨੂੰ ਮੈਂ ਨਾ ਤਾਂ ਰੋਟੀ ਦੇਣੀ ਆ, ਨਾ ਚਾਹ ਦੇਣੀ, ਨਾ ਮੈਂ ਤਾਂ ਲੀੜਾ ਲੱਤਾ ਧੋਣਾ। ਤੇ ਉਹਦੀ ਮਾਂ ਨੂੰ ਉਹ ਪਸੰਦ ਨਹੀਂ ਸੀ ਕਰਦੀ। ਲੜ ਪਏ ਜਦੋਂ ਤੇ ਕਹਿੰਦੀ ਨਾ ਵੀ ਮੈਂ ਤਾਂ ਚਾਹੇ ਤਾਂ ਆਪਦੀ ਮਾਂ ਨੂੰ ਰੱਖ ਲੈ ਤੇ ਚਾਹੇ ਕਹਿੰਦੀ ਮੈਨੂੰ ਰੱਖ ਲੈ, ਵੀ ਮੈਂ ਘਰ 'ਚ ਇਸ 'ਚ ਰਹਿਣਾ ਨਹੀਂ। ਉਹ ਮੁੰਡੇ ਨੇ ਸੋਚਿਆ ਵੀ ਮਾਂ ਤਾਂ ਮੇਰੀ ਕਹਿ ਦਿੰਦੀ ਮਹਿਮਾਨ, ਵੀ ਬੁੜੀ ਹੋਈ ਪਈ, ਇਹਦਾ ਕੀ ਪਤਾ ਇਹਨੇ ਕਦੋਂ ਦੁਨੀਆ ਛੱਡ ਦੇਣੀ ਆ, ਤੇ ਘਰ ਵਾਲੀ ਨਾਲ ਮੈਂ ਸਾਰੀ ਜ਼ਿੰਦਗੀ ਕੱਢਣੀ ਆ। ਤੇ ਕਹਿੰਦਾ ਹੋਵੇ ਨਾ ਤਾਂ ਮੈਂ ਮਾਂ ਨੂੰ ਬਿਰਧ ਆਸ਼ਰਮ ਛੱਡ ਆਉਣਾ। ਚਲੋ ਇੱਕ ਦਿਨ ਆਇਆ ਤੇ ਮਾਂ ਨੂੰ ਕਹਿੰਦਾ, ਮਾਂ ਕੱਪੜੇ ਲੀੜੇ ਪਾ ਲੈ, ਮੈਂ ਤੈਨੂੰ ਕਿਤੇ ਛੱਡ ਕੇ ਆਉਣਾ। ਕਹਿੰਦੀ, ਪੁੱਤ ਕਿੱਥੇ ਛੱਡਣ ਜਾਂਦਾ? ਕਹਿੰਦਾ, ਤੈਨੂੰ ਮਾਮਾ ਯਾਦ ਕਰਦਾ ਸੀ, ਤੈਨੂੰ ਉੱਥੇ ਛੱਡ ਕੇ ਆਉਣਾ। ਚਲੋ ਮਾਂ ਵਿਚਾਰੀ ਭੋਲੀ ਨੇ ਲੀੜਾ ਲੱਤਾ ਆਪਦਾ ਝੋਲੇ 'ਚ ਪਾ ਲਿਆ, ਗਲ ਪਾਉਣ ਵਾਲਾ ਗਲ ਪਾ ਲਿਆ, ਚੱਕੀ ਚੁੰਨੀ ਤੇ ਤੁਰ ਪਈ। ਪੁੱਤ ਤੇ ਵਿਸ਼ਵਾਸ ਕਰਕੇ ਕਹਿੰਦੀ, ਚੱਲ ਪੁੱਤ ਛੱਡ ਆ ਜਿੱਥੇ ਛੱਡ ਕੇ ਆਉਣਾ। ਚਲੋ ਗਿਆ ਚਲਿਆ ਤੇ ਕਹਿੰਦਾ, ਲੈ ਮਾਂ, ਆਹ ਹੈ ਮੇਰਾ ਨਾਨਕਾ ਘਰ, ਮੈਂ ਕੋਈ ਤੈਨੂੰ ਮਾਮੇ ਕੋਲੇ ਨਹੀਂ ਛੱਡਣ ਚੱਲਿਆ, ਇੱਥੇ ਰਹਿਣਾ ਤੂੰ, ਮੈਂ ਕਿਤੇ ਲੰਘਦਾ ਟੱਪਦਾ ਗੇੜਾ ਮਾਰ ਲਿਆ ਕਰੂੰਗਾ ਇੱਥੋਂ, ਜਦੋਂ ਡਿਊਟੀ ਲੰਘਿਆ ਕਰੂੰਗਾ। ਉਹ ਉੱਥੋਂ ਦੀ ਆਪਦੇ ਆਫਿਸ 'ਚ ਕੰਮ ਜਾਂਦਾ ਹੁੰਦਾ ਸੀ। ਇੱਕ ਦਿਨ ਦਿਲ 'ਚ ਆਈ ਵੀ ਮਾਂ ਨੂੰ ਕਿੰਨਾ ਚਿਰ ਹੋ ਗਿਆ ਛੱਡ ਕੇ ਗਏ ਨੂੰ, ਕਿਉਂ ਨਾ ਮਾਂ ਕੋਲੇ ਗੇੜਾ ਲਾ ਜਾਂ ਵੀ ਕਿਵੇਂ ਆ ਕਿਵੇਂ ਨਹੀਂ। ਗਿਆ ਤੇ ਮਾਂ ਬੈਠੀ ਮੰਜੇ ਤੇ, ਜਾ ਕੇ ਬੁਲਾਇਆ। ਚਲੋ ਗੱਲਾਂ ਬਾਤਾਂ ਕਰਨ ਲੱਗ ਗਏ। ਮਾਂ ਕਹਿੰਦੀ, ਪੁੱਤ ਤੈਨੂੰ ਮੈਂ ਇੱਕ ਗੱਲ ਕਹਿਣੀ ਆ। ਕਹਿੰਦਾ, ਹਾਂ ਮਾਂ। ਕਹਿੰਦੀ, ਜੇ ਤੂੰ ਇੱਥੇ ਇੱਕ ਏਸੀ ਲਵਾ ਦੇ ਨਾ, ਗਰਮੀ ਬਹੁਤ ਜ਼ਿਆਦੇ ਆ, ਮੈਂ ਤਾਂ ਬਾਹਲੀ ਔਖੀ ਆ। ਮੁੰਡੇ ਨੇ ਸੋਚਿਆ, ਕਹਿੰਦਾ ਮਾਂ ਨੇ ਸਾਰੀ ਜ਼ਿੰਦਗੀ ਪੱਖਿਆਂ ਦੀ ਹਵਾ ਨਾਲ ਕੱਢੀ, ਸਾਰੀ ਜ਼ਿੰਦਗੀ ਪੱਖੀਆਂ ਘੁਮਾ ਘੁਮਾ ਕੇ ਹਵਾ ਲਈ, ਤੇ ਅੱਜ ਮਾਂ ਨੂੰ ਅਚਾਨਕ ਕਹਿੰਦਾ ਕਿਉਂ ਏਸੀ ਦਾ ਚੇਤਾ ਆ ਗਿਆ। ਚੱਲ ਥੋੜ੍ਹਾ ਜਿਹਾ ਚਿਰ ਹੋਇਆ ਤੇ ਮਾਂ ਕਹਿੰਦੀ, ਪੁੱਤ ਜੇ ਇੱਥੇ ਤੂੰ ਇੱਕ LCD ਵੀ ਲਵਾ ਦੇਵੇਂ ਨਾ, ਕਹਿੰਦੀ ਇੱਥੇ ਜੀਅ ਨਹੀਂ ਲੱਗਦਾ, ਬਹੁਤ ਮਨ ਕਹਿੰਦੀ ਔਖਾ ਹੁੰਦਾ, ਰੌਣਕ ਹੈ ਨਹੀਂ ਗੀ। ਤੇ ਕਹਿੰਦੀ ਚੱਲ ਮੈਂ ਕਿਤੇ ਨਾ ਕਿਤੇ ਖਬਰਾਂ ਵੇਖ ਲਿਆ ਕਰੂੰ ਜਾਂ ਕੋਈ ਹੋਰ ਚੀਜ਼ ਪ੍ਰੋਗਰਾਮ, ਕੋਈ 20 ਚੀਜ਼ਾਂ ਆਉਂਦੀਆਂ, ਜਾਂ ਗੁਰਬਾਣੀ ਸੁਣ ਲਿਆ ਕਰੂੰ। ਮੁੰਡਾ ਫੇਰ ਸੋਚਣ ਲੱਗਾ, ਕਹਿੰਦਾ ਮਾਂ ਨੇ ਤਾਂ ਕਦੇ LCD ਦੀ ਡਿਮਾਂਡ ਨਹੀਂ ਕੀਤੀ ਤੇ ਅੱਜ ਇਹਨੇ LCD ਦੀ ਅਚਾਨਕ। ਕਹਿੰਦਾ ਚੱਲ ਛੱਡ, ਊਂ ਹੀ ਵਡੇਰਾ ਸਰੀਰ ਆ, ਕੋਈ ਮਨ 'ਚ ਆ ਗਈ ਹੋਣੀ ਆ ਗੱਲ ਨੂੰ ਇਗਨੋਰ ਕਰਤਾ। ਇਗਨੋਰ ਕਰਤਾ ਤੇ ਥੋੜ੍ਹਾ ਜਿਹਾ ਚਿਰ ਹੋਇਆ ਤੇ ਮਾਂ ਕਹਿੰਦੀ, ਪੁੱਤ ਜੇ ਇੱਥੇ ਇੱਕ ਗੀਜ਼ਰ ਵੀ ਲਵਾ ਦੇਵੇ ਨਾ, ਕਹਿੰਦੀ ਠੰਡੇ ਪਾਣੀ ਨਾਲ ਨਹਾਤਾ ਨਹੀਂ ਜਾਂਦਾ, ਬੁੜਾ ਸਰੀਰ ਆ, ਬਹੁਤ ਔਖੀ ਆ। ਕਹਿੰਦਾ, ਮਾਂ ਸਾਰੀ ਜ਼ਿੰਦਗੀ ਤੌੜੇ ਗੜ ਗੜ ਪਾਣੀ ਤੱਤਾ ਕੀਤਾ, ਪਤੀਲਿਆਂ 'ਚ ਪਾਣੀ ਤੱਤਾ ਕੀਤਾ, ਤੇ ਅੱਜ ਤੈਨੂੰ ਕਿੱਧਰੋਂ ਕਹਿੰਦਾ ਆ ਗਿਆ ਚੇਤਾ ਇਹਦਾ ਗੀਜ਼ਰ ਦਾ।
ਤੇ ਚਲੋ ਉਹਨੇ ਸਾਰੀਆਂ ਗੱਲਾਂ ਇਗਨੋਰ ਕੀਤੀਆਂ ਤੇ ਕਰਦੇ ਕਰਾਉਂਦੇ ਕੁਛ ਕੁ ਟਾਈਮ ਹੋਇਆ ਤੇ ਉਹਦੀ ਬੈਠੇ ਬੈਠੇ ਨਾ ਉਹਦੀ ਮਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਆਈ ਤੇ ਉਹਦੀ ਜਾਨ ਨਿਕਲ ਗਈ। ਜਾਨ ਨਿਕਲ ਗਈ ਤੇ ਉਹਦੀ ਮਾਂ ਦੇ ਹੱਥ 'ਚ ਇੱਕ ਪਰਚੀ। ਪਰਚੀ, ਜਿਹੜੀਆਂ ਮਾਵਾਂ ਹੁੰਦੀਆਂ ਕਦੇ ਵੀ ਪੁੱਤਾਂ ਦਾ ਮਾੜਾ ਨਹੀਂ ਸੋਚਦੀਆਂ, ਚਾਹੇ ਇਹ ਮਰਦੀਆਂ ਹੋਣ, ਮਰਦੀਆਂ ਮਰਦੀਆਂ ਵੀ ਪੁੱਤਾਂ ਦਾ ਚੰਗਾ ਸੋਚਦੀਆਂ। ਤੇ ਚਲੋ ਕੁਛ ਕੁ ਟਾਈਮ ਹੋਇਆ ਤੇ ਉਹਦੀ ਜਾਨ ਨਿਕਲ ਗਈ ਤੇ ਉਹਦੇ ਹੱਥ 'ਚ ਨਾ ਇੱਕ ਪਰਚੀ, ਜਦੋਂ ਉਹਦੇ ਸਵਾਸੇ ਪੂਰੇ ਹੋਏ ਤੇ ਉਹਨੇ ਜਦੋਂ ਆਈਂ ਮੁੱਠੀ ਖੋਲ੍ਹੀ ਨਾ, ਵੇਖਿਆ ਵੀ ਮਾਂ ਦੇ ਹੱਥ 'ਚ ਕੀ ਆ। ਤੇ ਉਹ ਪਰਚੀ ਦੇ ਉੱਤੇ ਲਿਖਿਆ ਸੀ, ਕਹਿੰਦੀ, ਪੁੱਤ, ਇਹ ਚੀਜ਼ਾਂ ਮੈਂ ਆਪਦੇ ਲਈ ਨਹੀਂ ਸੀ ਮੰਗਦੀ। ਕਹਿੰਦੀ, ਮੈਂ ਤਾਂ ਤੇਰਾ ਫਾਇਦਾ ਸੋਚਦੀ ਸੀ ਵੀ ਕੱਲ੍ਹ ਨੂੰ ਤੇਰੇ ਵੀ ਬੱਚੇ ਹੋਣੇ ਆ, ਤੇਰੇ ਵੀ ਬੱਚੇ ਸੋਚਣਗੇ ਆਪਦੀ ਘਰ ਵਾਲੀ ਦਾ ਫਾਇਦਾ, ਵੀ ਮਾਂ ਤਾਂ ਬੁੱਢੀ ਹੋ ਗਈ ਜਾਂ ਪਿਓ ਤਾਂ ਬੁੱਢਾ ਹੋ ਗਿਆ ਤੇ ਵੀ ਘਰ ਵਾਲੀ ਨਾਲ ਅਸੀਂ ਜ਼ਿੰਦਗੀ ਕੱਢਣੀ ਆ ਤੇ ਹੋਵੇ ਨਾ ਤਾਂ ਇਹਨਾਂ ਨੂੰ ਬਿਰਧ ਆਸ਼ਰਮ ਛੱਡਿਆ ਜੇ। ਤੇ ਕਹਿੰਦੀ, ਮੈਂ ਤਾਂ ਤੇਰਾ ਫਾਇਦਾ ਸੋਚਦੀ ਸੀ ਵੀ ਕੱਲ੍ਹ ਨੂੰ ਤੂੰ ਇੱਥੇ ਬਹਵੇਂ, ਤੈਨੂੰ ਗਰਮੀ ਨਾ ਲੱਗੇ, ਇੱਥੇ ਪੱਖਾ ਨਹੀਂ, ਕੁਛ ਨਹੀਂ, ਕੱਲ੍ਹ ਨੂੰ ਤੂੰ ਇੱਥੇ ਨਹਾਵੇਂ, ਤੈਨੂੰ ਪਾਣੀ ਨਾ ਠੰਡਾ ਲੱਗੇ, ਕੱਲ੍ਹ ਨੂੰ ਤੂੰ ਇੱਥੇ ਆਪਦਾ ਵੇਖੇਂ LCD, ਤੇਰਾ ਮਨ ਉਦਾਸ ਨਾ ਹੋਵੇ ਕਿਸੇ ਗੱਲੋਂ। ਕਹਿੰਦੀ, ਇਹ ਗੱਲਾਂ ਕਰਕੇ ਮੈਂ ਤਾਂ ਇਹ ਸਾਰਾ ਕੁਛ ਮੰਗ ਰਹੀ ਸੀ। ਕਹਿੰਦੀ, ਤੇ ਪਰਚੀ ਦੇ ਉੱਤੇ ਸਾਰਾ ਕੁਛ ਲਿਖਿਆ ਵੇਖ ਕੇ ਫਿਰ ਪੁੱਤ ਮਾਰੇ ਮੱਥੇ ਤੇ ਹੱਥ ਤੇ ਨਾਲੇ ਰੋਵੇ ਉਸ ਮਾਂ ਨੂੰ ਵੀ ਮੇਰੀ ਮਾਂ ਨੇ ਮਰਦੀ ਮਰਦੀ ਨੇ ਵੀ ਨਹੀਂ ਮੇਰਾ ਮਾੜਾ ਸੋਚਿਆ ਤੇ ਮੈਂ ਮੂਰਖ ਬੰਦਾ ਸੀ ਜਿਹੜਾ ਮਾਂ ਨੂੰ ਬਿਰਧ ਆਸ਼ਰਮ ਛੱਡ ਗਿਆ। ਸੋ ਮਾਵਾਂ ਚਾਹੇ ਇਕੱਲੀਆਂ ਹੋਣ, ਚਾਹੇ ਤੁਹਾਡੇ ਪਿਓਵਾਂ ਦੇ ਨਾਲ ਰਹਿੰਦੀਆਂ ਹੋਣ, ਤੁਹਾਡਾ ਕਦੀ ਨਹੀਂ ਮਾੜਾ ਸੋਚਦੀਆਂ। ਜੇ ਤੁਹਾਡੇ ਪਿਓ ਵੀ ਦੁਨੀਆ ਤੋਂ ਚਲੇ ਜਾਂਦੇ ਨਾ, ਤੁਹਾਨੂੰ ਪਿਓ ਬਣ ਕੇ ਵੀ ਪਿਆਰ ਦਿੰਦੀਆਂ, ਤੁਹਾਨੂੰ ਮਾਂ ਦੀ ਜਗ੍ਹਾ ਵੀ ਖੜ੍ਹ ਕੇ ਪਿਆਰ ਦਿੰਦੀਆਂ। ਮਾਵਾਂ ਨੂੰ ਕਦੇ ਵੀ ਮਾੜਾ ਨਾ ਸਮਝਿਆ ਕਰੋ, ਮਾਵਾਂ ਦੀ ਕਦਰ ਕਰਿਆ ਕਰੋ। ਹਾਂ, ਬੇਗਾਨੀਆਂ ਧੀਆਂ ਤੁਹਾਡੀ ਖਾਤਰ ਘਰ ਛੱਡ ਕੇ ਆਉਂਦੀਆਂ, ਪਰਿਵਾਰ ਛੱਡ ਕੇ ਆਉਂਦੀਆਂ, ਉਹਨਾਂ ਦੀ ਵੀ ਕਦਰ ਕਰਿਆ ਕਰੋ ਤੇ ਆਪਦੀ ਮਾਂ ਦੀ ਵੀ ਕਦਰ ਕਰਿਆ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।